ਸਾਰਿਆਂ ਨੂੰ। ਅੱਜ ਜੀ ਮਾਝੇ ਮਾਲਵੇ ਦੀ ਕੋਈ ਗੱਲ ਲੈ ਕੇ ਹਾਜ਼ਰ ਹੋਏ ਹਾਂ। ਜੋ ਪੁਰਾਣਾ ਸੱਭਿਆਚਾਰ ਅਲੋਪ ਹੋ ਗਿਆ, ਉਸ ਪੁਰਾਣੇ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਨੇ ਮਾਤਾ ਜੀ ਹੋਣਾਂ ਦੀਆਂ। ਸ਼ਾਇਦ ਇਹ ਚੀਜ਼ਾਂ ਕਿਤਾਬਾਂ 'ਚ ਜਾਂ ਫਿਰ ਇਹਨਾਂ ਦੇ ਅੰਦਰ ਦਬੀਆਂ ਤੇ ਚਲੀਆਂ ਜਾਣੀਆਂ ਸੀ, ਪਰ ਉਹਨਾਂ ਬਲਬਲਿਆਂ ਨੂੰ ਤੁਹਾਡੇ ਰੂਬਰੂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਮਾਤਾ ਜੀ ਹੋਣਾਂ ਨੇ, ਤਾਂ ਕਿ ਜਦੋਂ ਜੀਅ ਕੀਤਾ ਆਪਾਂ YouTube ਤੋਂ ਸੁਣ ਸਕਦੇ ਹਾਂ ਸਾਡਾ ਪੁਰਾਣਾ ਸੱਭਿਆਚਾਰ, ਉਹ ਗੱਲਾਂ ਬਾਤਾਂ ਜਿਹੜੀਆਂ ਕੱਚੇ ਘਰਾਂ ਦੇ ਵਿੱਚ ਹੁੰਦੀਆਂ ਸੀ, ਜਦੋਂ ਘਰ ਕੱਚੇ ਸੀ ਪਰ ਪਿਆਰ ਬੜੇ ਪੱਕੇ ਹੋਇਆ ਕਰਦੇ ਸੀ, ਹੈ ਨਾ। ਉਹਨਾਂ ਟਾਈਮਾਂ ਦੀਆਂ ਗੱਲਾਂ, ਉਹਨਾਂ ਟਾਈਮਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਰੂਬਰੂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਪੁਰਾਣੇ ਪੰਜਾਬ ਦੀ ਯਾਦ ਦਿਵਾਉਣਗੀਆਂ। ਆਓ ਮਾਤਾ ਜੀ ਹੁਣਾਂ ਕੋਲੋਂ ਸੁਣਦੇ ਹਾਂ ਮਾਝੇ ਮਾਲਵੇ ਦੇ ਜੱਟਾਂ ਦੀ ਗੱਲ, ਉਹਨਾਂ ਬੰਦਿਆਂ ਦੀਆਂ ਗੱਲਾਂ, ਜਦੋਂ ਮੱਝਾਂ ਗਾਵਾਂ ਦੀਆਂ ਗੱਲਾਂ ਹੁੰਦੀਆਂ ਸੀ। ਅੱਜ ਕੱਲ੍ਹ ਤੇ ਲੋਕਾਂ ਨੂੰ ਪਤਾ ਹੀ ਨਹੀਂ ਮੱਝ ਕਿਵੇਂ ਰੱਖੀ ਦੀ ਤੇ ਪੱਠੇ ਕਿਹੜੀ ਰੁੱਤ 'ਚ ਕਿਹੜੇ ਲਿਆਂਦੇ ਜਾਂਦੇ ਆ, ਹੈ ਨਾ। ਆਓ ਮਾਤਾ ਜੀ ਹੁਣਾਂ ਕੋਲੋਂ ਸੁਣਦੇ ਹਾਂ ਜੀ ਪੁਰਾਣੇ ਸੱਭਿਆਚਾਰ ਦੀਆਂ ਗੱਲਾਂ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਉਹੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮਾਤਾ ਜੀ ਹੁਣਾਂ ਦਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਨਵੀਆਂ ਨਵੀਆਂ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣ ਤੇ ਨਵੇਂ ਨਵੇਂ ਗਾਣੇ, ਸੁਹਾਗ, ਘੋੜੀਆਂ, ਲੋਕ ਗੀਤ, ਟੱਪੇ, ਮਾਹੀਏ, ਸਾਰੀਆਂ ਚੀਜ਼ਾਂ ਹੀ ਆਪਾਂ ਵਨ ਬਾਈ ਵਨ ਕਰਕੇ, ਹੈ ਨਾ, ਤੁਹਾਡੇ ਰੂਬਰੂ ਰੱਖਾਂਗੇ। ਹਾਂਜੀ ਮਾਤਾ ਜੀ, ਆਜੋ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਕੋਠੇ ਉੱਤੇ ਵੇ ਕਪਾਹ ਪਈ ਆ।
ਮਾਝੇ ਦਿਆ, ਮਾਝੇ ਦਿਆ ਗੁਜਰਾ ਵੇ, ਕੋਠੇ ਉੱਤੇ ਵੇ ਕਪਾਹ ਪਈ ਆ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਰੁੱਸੇ ਨੂੰ ਮਨਾ ਗਈ ਆ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਰੁੱਸੇ ਨੂੰ ਮਨਾ ਰਹੀ ਆ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਮੈਨੂੰ ਬੋਲੇ ਕੌੜਾ ਤੂੰ।
ਮਾਝੇ ਦਿਆ, ਮਾਝੇ ਦਿਆ ਗੁਜਰਾ ਵੇ, ਮੈਨੂੰ ਬੋਲੇ ਕੌੜਾ ਤੂੰ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਝੱਲੇ ਨਾ ਵਿਛੋੜਾ ਤੂੰ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਝੱਲੇ ਨਾ ਵਿਛੋੜਾ ਤੂੰ। ਮਾਝੇ ਦਿਆ, ਮਾਝੇ ਦਿਆ
ਮੱਲ ਗੁਜਰਾ ਵੇ, ਦੋ ਪੱਤਰ ਅਨਾਰਾਂ ਦੇ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਦੋ ਪੱਤਰ ਅਨਾਰਾਂ ਦੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਮਿਲਦਾ ਤੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਮਿਲਦਾ ਕਰਾਰਾਂ ਤੇ। ਮਾਝੇ ਦਿਆ, ਮਾਝੇ
ਦਿਆ ਮੱਲ ਗੁਜਰਾ ਵੇ ਕਾਲੀ ਥਾਰ ਚਲਾਈ ਜਾਣੇ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਕਾਲੀ ਥਾਰ ਚਲਾਈ ਜਾਣੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਨਾਲ ਬਿਠਾਈ ਜਾਣੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਨਾਲ ਬਿਠਾਈ ਜਾਣੇ। ਮਾਝੇ ਦਿਆ, ਮਾਝੇ ਦਿਆ ਮੱਲ
ਗੁਜਰਾ ਵੇ ਗੱਲਾਂ ਥਾਂ ਥਾਂ ਹੁੰਦੀਆਂ ਨੇ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਗੱਲਾਂ ਥਾਂ ਥਾਂ ਹੁੰਦੀਆਂ ਨੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਜਿਹਨੂੰ ਲੈ ਕੇ ਦੇਵੇਂ ਛੱਲੇ ਮੁੰਦੀਆਂ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਲੈ ਕੇ ਦੇਵੇਂ ਛੱਲੇ ਮੁੰਦੀਆਂ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਦੇਖੀ ਲਾ ਨਾ ਲਈ ਜਰਦਾ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਦੇਖੀ ਲਾ ਨਾ ਲਈ ਜਰਦਾ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਕਰਦਾ, ਜਿਹਨੂੰ ਨਿੱਤ ਵੇ ਸਲਾਮਾਂ ਕਰਦਾ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਨਿੱਤ ਤੂੰ ਸਲਾਮਾਂ ਕਰਦਾ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਨਵੇਂ ਨੋਟ ਗਿਣਾਈ ਜਾਣੇ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ ਵੇ
ਨਵੇਂ ਨੋਟ ਗਿਣਾਈ ਜਾਣੇ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਝਾਂਜਰਾਂ ਦਵਾਈ ਜਾਣੇ।
ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਝਾਂਜਰਾਂ ਦਵਾਈ ਜਾਣੇ।
ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ ਅੱਗ ਲਾ ਪਰਾਂ ਓਲੇ ਨੂੰ।
ਮਾਝੇ ਦਿਆ, ਮਾਝੇ ਦਿਆ ਮੱਲ ਮੱਖਣਾ
ਵੇ ਅੱਗ ਲਾ ਪਰਾਂ ਓਲੇ ਨੂੰ। ਛਤਰੀ ਦੀ, ਛਤਰੀ ਦੀ ਛਾਂ ਕਰ ਦੇਵੇ ਧੁੱਪ ਲੱਗਦੀ ਪਟੋਲੇ ਨੂੰ।
ਛਤਰੀ ਦੀ, ਛਤਰੀ ਦੀ ਛਾਂ ਕਰ ਦੇਵੇ ਅੱਗ ਲੱਗਦੀ ਪਟੋਲੇ ਨੂੰ।
ਛਤਰੀ ਦੀ, ਛਤਰੀ ਦੀ ਛਾਂ ਕਰ ਦੇਵੇ ਧੁੱਪ ਲੱਗਦੀ ਪਟੋਲੇ ਨੂੰ।
ਛਤਰੀ ਦੀ
ਛਤਰੀ ਦੀ ਛਾਂ ਕਰ ਦੇਵੇ, ਧੁੱਪ ਲੱਗਦੀ ਪਟੋਲੇ ਨੂੰ।
ਲਓ ਜੀ, ਸੁਣ ਕੇ ਦੱਸਿਓ ਕਿਵੇਂ ਲੱਗਿਆ। ਪਰ ਮੈਨੂੰ ਇੱਕ ਚੀਜ਼ ਲੱਗੀ ਵੀ ਪਟੋਲਾ ਸ਼ਬਦ ਹੈ ਨਾ, ਅੱਜ ਕਹਿੰਦੇ ਵੀ ਕੰਟਰੋਵਰਸੀ 'ਚ ਹੋ ਜਾਂਦਾ, ਪਰ ਇਹ ਪੁਰਾਣੀਆਂ ਗੱਲਾਂ ਹੈਗੀਆਂ, ਪਹਿਲਾਂ ਵੀ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਸੀ, ਹੈ ਨਾ। ਟੱਪੇ ਗਾਏ ਜਾਂਦੇ ਸੀ, ਮਾਹੀਏ ਗਾਏ ਜਾਂਦੇ ਸੀ, ਜੋ ਅੱਜ ਵੀ ਗਾਏ ਜਾਂਦੇ ਨੇ। ਤੇ ਕੁੜੀਆਂ ਲਈ ਪਟੋਲਾ ਸ਼ਬਦ ਸ਼ੁਰੂ ਤੋਂ, ਕਿਉਂ ਪਟੋਲਾ ਸੋਹਣਾ ਹੁੰਦਾ ਆ, ਸੋਹਣਾ ਸ਼ਬਦ ਦਾ ਮਤਲਬ ਹੈ ਪਟੋਲਾ, ਜਿਹਨੂੰ ਅੱਜ ਕੰਟਰੋਵਰਸੀ 'ਚ ਵੀ ਲੈ ਲੈਂਦੇ ਆ ਸਾਰੇ ਜਣੇ, ਕਿਉਂਕਿ ਅਸੀਂ YouTube ਤੇ, ਅਸੀਂ Facebook ਤੇ ਕਈ ਚੀਜ਼ਾਂ 'ਚ ਕਮੈਂਟਸ ਸੁਣਦੇ ਹਾਂ ਕਿ ਪਟੋਲਾ ਕਹਿ ਤਾ ਜੀ ਕੁੜੀ ਨੂੰ, ਐ ਕਹਿ ਤਾ ਜੀ। ਇਹ ਪੁਰਾਣੇ ਸਮੇਂ ਦੇ ਵਿੱਚ ਵੀ ਸੋਹਣੀ ਚੀਜ਼ ਨੂੰ ਸੋਹਣੀ ਜਿਹੜੀ ਮਤਲਬ ਸੋਹਣੀ ਸੱਭਿਅਤਾ ਦੇ ਲਈ ਵੀ ਇਹ ਸ਼ਬਦ ਜਿਹੜੇ ਵਰਤੇ ਜਾਂਦੇ ਸੀ, ਸੱਭਿਅਤ ਸ਼ਬਦ ਨੇ, ਅਸੱਭਿਅਤ ਨਹੀਂ ਹੈਗੇ। ਸੋ ਮਾਫੀ ਚਾਹੁੰਦੇ ਹਾਂ ਜੇ ਕੁਝ ਫਿਰ ਵੀ ਗਲਤ ਬੋਲ ਗਿਆ ਹੋਵੇ ਤਾਂ ਮਾਫੀ ਚਾਹਾਂਗੇ ਸਾਰੇ ਜਣੇ ਸਾਰਿਆਂ ਪਾਸੋਂ। Thank you so much. Like, comment ਕਰਕੇ ਜ਼ਰੂਰ ਦੱਸਿਓ ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੀ ਹਾਂ। Thank you ਜੀ, thank you so much.